ਆਉਣ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੇ, ਪਿੰਡਾਂ ਦੇ ਨੌਜਵਾਨਾਂ ਨੇ ਸਾਥ ਦਿੱਤਾ ਹੈ ਤੇ ਦਿਨ ਰਾਤ ਰਾਤ ਦੇ ਬਾਰਾਂ, ਇੱਕ, ਦੋ ਵਜੇ ਤੱਕ ਪੰਜਾਬ ਦੀ ਨੌਜਵਾਨੀ ਕੰਮ ਕਰਦੀ ਹੈ ਤੇ ਹੌਸਲੇ ਉਹਨਾਂ ਨੂੰ ਵੇਖ ਕੇ ਬੁਲੰਦ ਹੋ ਜਾਂਦੇ ਨੇ। ਇਸ ਦੇ ਬਾਰੇ ਹੀ ਅੱਜ ਅਸੀਂ ਗੱਲਬਾਤ ਕਰਾਂਗੇ ਸਾਡੇ ਮਾਨਸਾ ਤੋਂ ਸਾਡੇ ਰਜਿੰਦਰ ਜੀ ਦੇ ਨਾਲ। ਸੋ ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਧੰਨਵਾਦ ਜੀ, ਸ਼ੁਕਰੀਆ।
ਜੀ ਰਜਿੰਦਰ ਜੀ, ਕੀ ਕਹਿਣਾ ਚਾਹੋਗੇ ਪੰਜਾਬ ਦੀ ਜਵਾਨੀ ਬਾਰੇ?
ਪੰਜਾਬ ਦੀ ਜਵਾਨੀ ਬਾਰੇ ਇਹੀ ਹੈ ਜੀ, ਦੇਖੋ ਪੰਜਾਬ ਦੀ ਜਵਾਨੀ ਨੂੰ ਸਲਾਮ ਕਰਦੇ ਹਾਂ, ਕਿਉਂਕਿ ਪੰਜਾਬ ਦੇ ਨਾਲ ਨਾ ਜੀ ਪਿਛਲੇ ਸੱਤਰ ਸਾਲ ਤੋਂ ਹੀ ਸੈਂਟਰ ਸਰਕਾਰ ਚਾਹੇ ਕਿਸੇ ਵੀ ਪਾਰਟੀ ਦੀ ਹੋਵੇ, ਮਤਰੇਈ ਮਾਂ ਵਾਲਾ ਸਲੂਕ ਹੀ ਕੀਤਾ ਗਿਆ, ਚਾਹੇ ਕਾਂਗਰਸ ਹੋਵੇ, ਚਾਹੇ ਹੋਰ ਹੋਣ, ਚਾਹੇ ਬੀਜੇਪੀ ਹੋਵੇ, ਕੋਈ ਵੀ ਹੋਵੇ।
ਜੀ। ਹੂੰ। ਜੀ। ਹੂੰ। ਜੀ ਬਿਲਕੁਲ। ਹੂੰ। ਜੀ।
ਮਤਲਬ ਜਦੋਂ ਵੀ ਪੰਜਾਬ ਦੀ ਗੱਲ ਆਉਂਦੀ ਹੈ, ਪੰਜਾਬ ਨੂੰ ਬਦਨਾਮ ਕਰਨ ਤੋਂ ਸਿਵਾਏ ਇਹਨਾਂ ਸੈਂਟਰ ਦੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ। ਸੈਂਟਰ ਸਰਕਾਰਾਂ ਪੰਜਾਬ ਨੂੰ ਕੁਛ ਰਾਹਤ ਦੇਣ ਦੀ ਬਜਾਏ ਇਹਨੂੰ ਬਦਨਾਮ ਕਰਨ 'ਚ ਲੱਗੀਆਂ ਹੋਈਆਂ ਨੇ ਪਿਛਲੇ ਸਾਲਾਂ ਤੋਂ ਲੈ ਕੇ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਕਰਕੇ, ਪੰਜਾਬ ਦੀ ਨੌਜਵਾਨੀ ਨੂੰ ਬਿਮਾਰੀਆਂ ਕਰਕੇ, ਨੌਜਵਾਨੀ ਨੂੰ ਮਤਲਬ ਕੋਈ ਚੀਜ਼ ਇਹੋ ਜਿਹਾ ਨਹੀਂ ਛੱਡਿਆ ਵੀ ਜਿਹਦੇ ਥਰੂ ਇਹਨੂੰ ਬਦਨਾਮ ਨਾ ਕੀਤਾ ਜਾਵੇ। ਅੱਜ ਜਦੋਂ ਹੁਣ ਇਹ ਮੌਕੇ ਤੇ ਆਉਂਦੇ ਨੇ, ਦੇਖਦੇ ਨੇ ਤੇ ਪੰਜਾਬ ਦੀ ਨੌਜਵਾਨੀ ਦੇ ਜਦੋਂ ਮੋਢਿਆਂ ਦੇ ਉੱਤੇ ਕੁਆਂਟਲ ਕੁਆਂਟਲ ਦੀਆਂ ਮਿੱਟੀ ਦੀਆਂ ਭਰੀਆਂ ਹੋਈਆਂ ਬੋਰੀਆਂ ਚੱਕੀਆਂ ਹੁੰਦੀਆਂ ਨੇ ਤੇ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਉਹ ਬੰਨ ਤਕੜਾ ਕਰਦੇ ਨੇ, ਬੋਰੀ ਆ ਕੇ ਫੇਰ ਚੱਕ ਲੈਂਦੇ ਨੇ, ਵਾਹਿਗੁਰੂ ਦਾ ਜਾਪ ਕਰਦੇ ਕਰਦੇ ਫੇਰ ਗਾਹਾਂ ਮਤਲਬ ਉੱਥੇ ਸੱਟੇ ਤੇ ਪਹੁੰਚਦੇ ਨੇ।
ਜੀ। ਹੂੰ।
ਤਾਂ ਇਹਨਾਂ ਲੋਕਾਂ ਦੇ ਦਿਮਾਗ ਦੇ ਉੱਤੇ ਕੋਈ ਅਸਰ ਇਸ ਤਰ੍ਹਾਂ ਦਾ ਪੈਂਦਾ ਹੈ ਕਿ ਪੰਜਾਬ ਦੀ ਨੌਜਵਾਨੀ ਜਿਹਨੂੰ ਅਸੀਂ ਕਾਫੀ ਦੇਰ ਤੋਂ ਬਦਨਾਮ ਕਰ ਰਹੇ ਹਾਂ ਤੇ ਜੇਲ੍ਹਾਂ ਦੇ ਵਿੱਚ ਫਸਾ ਰਹੇ ਹਾਂ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਜਾਣ ਵਾਸਤੇ ਮਜਬੂਰ ਕਰਤੇ, ਅੱਜ ਜਿਹੜੇ ਬੱਚੇ ਨੌਜਵਾਨ ਨੇ ਉਹ ਅੱਜ ਫਿਰ ਚੜ੍ਹਦੀ ਕਲਾ 'ਚ ਨੇ।
ਹੂੰ। ਜੀ। ਜੀ।
ਠੀਕ ਹੈ ਵੀ ਪ੍ਰਮਾਤਮਾ ਨੇ ਵਕਤ ਪਾਤਾ, ਉਹ ਵਕਤ ਦੀ ਘੜੀ ਦੇ ਵਿੱਚ ਫਿਰ ਵੀ ਪ੍ਰਮਾਤਮਾ ਦਾ ਉਹ ਧੰਨਵਾਦ ਕਰਦੇ ਹੋਏ ਉਸ ਦੀ ਜੇ ਉਹ ਵੀ ਡਿਊਟੀ ਲਾਈ ਹੈ, ਆਪਣੀ ਤਨਦੇਹੀ ਨਾਲ ਨਿਭਾ ਰਹੇ ਨੇ, ਆਪਣੇ ਬੱਚਿਆਂ ਵਾਸਤੇ, ਆਪਣੀਆਂ ਫਸਲਾਂ ਵਾਸਤੇ, ਆਪਣੇ ਪਸ਼ੂਆਂ ਵਾਸਤੇ, ਆਪਣੇ ਘਰਾਂ ਵਾਸਤੇ ਜੀ ਤੋੜ ਮਿਹਨਤ ਕਰ ਰਹੇ ਨੇ।
ਹੂੰ। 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 ਜੀ।
ਇਸ ਕਰਕੇ ਪੰਜਾਬ ਦੀ ਨੌਜਵਾਨੀ ਨੂੰ ਸਲਾਮ ਕਰਦੇ ਹਾਂ, ਕਿਉਂਕਿ ਜਿਹੜੇ ਪੰਜਾਬ ਦੀ ਨੌਜਵਾਨੀ ਨੂੰ ਫੜ ਕੇ ਅੰਦਰ ਦੇਣ ਵਾਲੇ ਲੋਕ ਨੇ, ਅੱਜ ਜਾਂ ਤਾਂ ਉਹ ਪਜਾਮੇ ਪਾ ਪਾ ਕੇ ਮੌਕੇ ਦੇਖਦੇ ਫਿਰਦੇ ਨੇ ਜਾਂ ਡਾਂਗਾਂ ਲਈ ਫਿਰਦੇ ਨੇ।
ਹੂੰ। ਜੀ। ਹੂੰ।
ਕਿਸੇ ਦੇ ਸਿਰ ਦੇ ਉੱਤੇ ਕੋਈ ਗੱਟਾ ਨਹੀਂ ਚੱਕਿਆ ਦੇਖਿਆ, ਕੋਈ ਮਦਦ ਵਾਲਾ ਹੱਥ ਨਹੀਂ ਵਧਾ ਰਿਹਾ।
ਜੀ। ਹੂੰ। ਹੂੰ।
ਜੇ ਕੋਈ ਮਦਦ ਕਰਦਾ ਤਾਂ ਉਹ ਵੀ ਪੰਜਾਬ ਦੇ ਪੁੱਤ ਹੀ ਕਰਦੇ ਨੇ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਚਾਹੇ ਬਾਹਰਲੀਆਂ ਸਟੇਟਾਂ 'ਚ ਬੈਠੇ ਨੇ, ਪਰ ਸਰਕਾਰ ਤੰਤਰ ਵੱਲੋਂ, ਸੈਂਟਰ ਸਰਕਾਰ ਤੰਤਰ ਵੱਲੋਂ ਕੋਈ ਵੀ ਮਤਲਬ ਲੋਕਾਂ ਦੀ ਮਦਦ ਨਹੀਂ ਕੀਤੀ ਜਾ ਰਹੀ ਤੇ ਇਸ ਦਾ ਨੌਜਵਾਨ ਥੋੜਾ ਜਿਹਾ ਜ਼ਰੂਰ ਮਨ ਦੇ ਵਿੱਚ ਮਹਿਸੂਸ ਕਰ ਰਿਹਾ।
ਜੀ। ਹੂੰ। ਜੀ ਬਿਲਕੁਲ। ਜਿਵੇਂ ਰਜਿੰਦਰ ਜੀ ਤੁਸੀਂ ਕਿਹਾ ਕਿ ਚਿੱਟੇ ਕੁੜਤੇ ਪਜਾਮੇ ਪਾ ਕੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਕਿ ਹੜ੍ਹਾਂ ਦੇ ਹਾਲਾਤਾਂ ਦੇ ਉੱਤੇ ਰਾਜਨੀਤਿਕ ਰੋਟੀਆਂ ਵੀ ਸੇਕੀਆਂ ਜਾ ਰਹੀਆਂ ਨੇ, ਜਿਵੇਂ ਕਿ ਦੇਖਦੇ ਹਾਂ ਕਿ ਸੁਖਬੀਰ ਬਾਦਲ ਜੀ ਸ਼੍ਰੋਮਣੀ ਅਕਾਲੀ ਦਲ ਤੋਂ, ਉਹ ਅਕਸਰ ਹੀ ਲੋਕਾਂ ਦੇ ਵਿੱਚ ਪਹਿਲਾਂ ਡੀਜ਼ਲ ਲੈ ਕੇ ਜਾਂਦੇ ਰਹੇ ਤੇ ਫਿਰ ਉਹਨਾਂ ਨੇ ਇੱਕ ਦੋ ਜਗ੍ਹਾ ਤੇ ਜਨਰੇਟਰ ਵੀ ਇਹੋ ਜਿਹੇ ਦਿੱਤੇ ਨੇ ਜਿਨ੍ਹਾਂ ਨਾਲ ਕਿ ਪਾਣੀ ਦਾ ਨਿਕਾਸ ਹੈ ਜਿਹੜਾ ਬਾਹਰ ਕੱਢਣ ਦੇ ਲਈ ਮਦਦ ਕਰ ਸਕੇ। ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਇੱਥੇ ਲੋਕਾਂ ਨੂੰ ਡੀਜ਼ਲ ਦੀ ਲੋੜ ਨਹੀਂ ਹੈ, ਲੋਕਾਂ ਨੇ ਆਪਣੇ ਹਿਸਾਬ ਦੇ ਨਾਲ, ਦੇਖੋ ਇਹ ਚੀਜ਼ ਤਾਂ ਸਾਨੂੰ ਨਹੀਂ ਪਤਾ ਹੁੰਦੀ ਵੀ ਉੱਥੇ ਤਰਪਾਲਾਂ ਦੀ ਲੋੜ ਹੈ ਜਾਂ ਫਿਰ ਰਾਸ਼ਨ ਦੀ ਲੋੜ ਹੈ।
ਦੇਖੋ
ਜਦੋਂ ਸੁਖਬੀਰ ਬਾਦਲ ਨੇ ਕੈਸ਼ ਦੇਣਾ ਸ਼ੁਰੂ ਕਰ ਦਿੱਤਾ, ਗੁੱਟੀਆਂ ਨੋਟਾਂ ਦੀਆਂ ਦੇਣੀਆਂ ਸ਼ੁਰੂ ਕਰਤੀਆਂ, ਆਮ ਲੋਕਾਂ ਦੇ ਹੱਥਾਂ ਦੇ ਵਿੱਚ ਲੱਖਾਂ ਰੁਪਈਆ ਦੇਣਾ ਸ਼ੁਰੂ ਕਰ ਦਿੱਤਾ, ਤਾਂ ਉਦੋਂ ਜਿਹੜੇ ਨਾਲ ਦੇ ਦੂਸਰੀ ਪਾਰਟੀਆਂ ਵਾਲੇ ਸੀ ਉਹ ਇਸ ਤਰ੍ਹਾਂ ਪੈਸੇ ਵੰਡਣ ਲੱਗ ਗਏ ਜਿਵੇਂ ਵਿਆਹਾਂ ਦੇ ਵਿੱਚ ਨਿਆਉਂਦਾ ਇੱਕ ਦੂਜੇ ਤੋਂ ਵੱਧ ਕੇ ਪਾਈਦਾ ਹੈ।
ਦੇਖੋ ਜੀ, ਗੱਲ ਇਹ ਹੈ ਵੀ ਚਲੋ ਪੰਜਾਬ ਦੇ ਨੌਜਵਾਨ ਫਿਰ ਜਿਹੜੇ ਇਹ ਮਦਦ ਕਰਨ ਵਾਲੇ ਹਨ ਤਾਂ ਇਹ ਆਪਣੇ ਪੰਜਾਬ ਦੇ ਨੇ ਮੈਡਮ, ਚਾਹੇ ਇਹਨਾਂ ਦੇ ਅੰਦਰ ਰਾਜਨੀਤਿਕ ਲਾਲਸਾ ਹੈਗੀ ਹੈ, ਰਾਜਨੀਤੀ ਕਰ ਰਹੇ ਨੇ, ਸਾਨੂੰ ਥੋੜਾ ਜਿਹਾ ਇਹ ਜ਼ਰੂਰ ਦੁੱਖ ਹੈ ਵੀ ਰਾਜਨੀਤੀ ਨਾ ਕਰਨ, ਮਦਦ ਕਰਨ।
ਜੀ ਜੀ
ਜਦੋਂ ਮਦਦ ਕਰੋਗੇ ਤਾਂ ਰਾਜਨੀਤੀ ਤੁਹਾਡੀ ਆਪ ਹੀ ਚਮਕੇਗੀ, ਤੁਹਾਡੇ ਚਮਕਾਉਣ ਦੀ ਲੋੜ ਨਹੀਂ ਹੈਗੀ।
ਜੀ ਬਿਲਕੁਲ।
ਲੋਕ ਆਪ ਹੀ ਸਮਝਣੇ ਦਾਰ ਨੇ, ਲੋਕ ਆਪ ਹੀ ਜਾਣੀ ਜਾਣ ਨੇ, ਕੋਈ ਮਤਲਬ ਕਿਸੇ ਦਾ ਹੱਕ ਨਹੀਂ ਰੱਖਦਾ।
ਹੂੰ ਹੂੰ
ਜੇ ਕਿਸੇ ਦਾ ਕੋਈ ਪੁਰਾਣਾ ਗੁੱਸਾ ਹੈਗਾ, ਹੋ ਸਕਦਾ ਉਹ ਗੁੱਸਾ ਢੈਲਾ ਹੋ ਜੇ। ਗੱਲ ਕਰ ਜਦੋਂ ਰਾਜਨੀਤਿਕ ਗੱਲਾਂ ਕਰਦੇ ਨੇ ਨਾ, ਰਾਜਨੀਤਿਕ ਗੱਲਾਂ ਕਰਦੇ ਨੇ ਮੈਡਮ, ਉਦੋਂ ਲੋਕਾਂ ਦੇ ਮਨਾਂ ਦੇ ਉੱਤੇ ਉਹ ਰਾਜਨੀਤਿਕ ਗੱਲਾਂ ਨੇ ਜਿਹੜੀਆਂ ਉਹ ਡੰਡਿਆਂ ਵਾਂਗ ਵੱਜਦੀਆਂ ਨੇ, ਜਿਹਦੇ ਕਰਕੇ ਲੋਕ ਮਤਲਬ ਕਾਫੀ ਜਿਹੜੇ ਮਾਯੂਸ ਨੇ ਨਾ ਉਹ ਹੋ ਰਹੇ ਨੇ ਤੇ ਇਹਨਾਂ ਦੇ ਨਾਲ ਮਤਲਬ ਵਿਚਾਰ ਇਸੇ ਕਰਕੇ ਨਹੀਂ ਮਿਲ ਰਹੇ ਲੋਕਾਂ ਦੇ।
ਜੀ
ਇਹ ਲੋਕ ਇਹਨਾਂ ਲੋਕਾਂ ਨੂੰ ਤਾਂ ਹੀ ਕਹਿੰਦੇ ਨੇ ਵੀ ਤੁਸੀਂ ਫੋਟੋਆਂ ਖਿਚਾਉਣ ਆਉਂਦੇ ਹੋ, ਤੁਸੀਂ ਲਾਮ ਲਸ਼ਕਰ ਲੈ ਕੇ ਆਉਂਦੇ ਹੋ, ਤੁਸੀਂ ਗਨਮੈਨ ਲੈ ਕੇ ਆਉਂਦੇ ਹੋ, ਇਸ ਕਰਕੇ ਤੁਸੀਂ ਪਿੰਡਾਂ ਦੇ ਵਿੱਚ ਨਾ ਵੜੋ।
ਜੀ
ਮਤਲਬ ਇਸੇ ਜੇ ਰਾਜਨੀਤੀ ਕਰਦੇ ਨੇ ਇਹਨਾਂ ਨੂੰ ਤਾਂ ਹੀ ਇਹਨਾਂ ਲੋਕਾਂ ਵੱਲੋਂ ਅਈਆਂ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਗੱਲ ਕਰ ਠੀਕ ਹੈ ਵੀ ਪ੍ਰਮਾਤਮਾ ਦਾ ਵਕਤ ਪਾਇਆ ਹੋਇਆ, ਇਹਦੇ ਵਿੱਚ ਲੋਕਾਂ ਦੀ ਜਿੰਨੀ ਮਦਦ ਕੀਤੀ ਜਾਵੇ ਚੰਗੀ ਹੈ, ਰਾਜਨੀਤੀ ਨੂੰ ਇਸ ਤੋਂ ਦੂਰ ਰੱਖਿਆ ਜਾਵੇ। ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਰਾਜਨੀਤੀ ਦੋ ਨੰਬਰ ਤੇ ਹੈ, ਪਹਿਲਾਂ ਪੰਜਾਬ ਹੈ, ਪੰਜਾਬ ਦੀ ਜਨਤਾ ਹੈ। ਜੇ ਪੰਜਾਬ ਦੀ ਜਨਤਾ ਬਚੂ ਤਾਂ ਉਹਦੇ ਤੇ ਰਾਜਨੀਤੀ ਵੀ ਕੀਤੀ ਜਾ ਸਕਦੀ ਹੈ ਆਉਣ ਵਾਲੇ ਸਮਿਆਂ ਦੇ ਵਿੱਚ। ਅੱਜ ਰਾਜਨੀਤੀ ਨੂੰ ਤੇ ਸਾਡੇ ਆਪਸੀ ਮਤਭੇਦ ਨੇ ਜਿਹੜੇ ਉਹ ਭੁਲਾ ਕੇ ਮਤਲਬ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਦੀ ਜਾਂ ਉਹਨਾਂ ਦੀ ਮਦਦ ਕਰਨ ਦੀ ਜੋ ਸਮਾਂ ਹੈਗਾ ਉਹ ਸਮੇਂ ਨੂੰ ਮਤਲਬ ਜ਼ਰੂਰ ਯਾਦ ਰੱਖਣਾ ਚਾਹੀਦਾ। ਲੋਕ ਵੀ ਇਸ ਗੱਲ ਨੂੰ ਯਾਦ ਰੱਖਣਗੇ ਕਿ ਕਿਹੜੇ ਲੀਡਰ ਨੇ ਸਾਡੀ ਮਦਦ ਕੀਤੀ ਹੈ, ਕਿਹੜੇ ਨੇ ਸਾਡੇ ਤੇ ਆ ਕੇ ਰਾਜਨੀਤੀ ਕੀਤੀ ਹੈ।
ਜੀ ਹੂੰ
ਇਹ ਲੋਕ ਭਲੀ ਭਾਂਤ ਜਾਣਦੇ ਨੇ ਤੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਇਸ ਚੀਜ਼ ਦਾ ਹਰ ਇੱਕ ਨੂੰ ਜਿਹਾ ਜਿਹਾ ਜਿਹਨੇ ਰੋਲ ਨਿਭਾਇਆ ਉਹਦਾ ਉਹਨੂੰ ਇਨਾਮ ਵੀ ਮਿਲੂਗਾ ਤੇ ਉਹਦਾ ਖਮਿਆਜਾ ਵੀ ਉਹਨੂੰ ਭੁਗਤਣਾ ਪਊਗਾ।
ਜੀ
ਇਸ ਕਰਕੇ ਅਸੀਂ ਮਤਲਬ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡਾ ਨੌਜਵਾਨੀ ਦੇ ਉੱਤੇ ਇਹਨਾਂ ਨੇ ਟੈਗ ਲਾਇਆ ਸੀ ਨਸ਼ੇੜੀਆਂ ਦਾ, ਉਹ ਉਹ ਟੈਗ ਹਟਾ ਦੇਣ ਤੇ ਪੰਜਾਬ ਦੇ ਲੋਕਾਂ ਨੂੰ ਮਤਲਬ ਇੱਕ ਸ਼ਾਂਤੀਪੂਰਵਕ, ਜਿਹਨੂੰ ਕਦੇ ਅੱਤਵਾਦੀ ਕਿਹਾ ਜਾਂਦਾ, ਕਦੇ ਵੱਖਵਾਦੀ ਕਿਹਾ ਜਾਂਦਾ, ਕਦੇ ਖਾਲਿਸਤਾਨੀ ਕਿਹਾ ਜਾਂਦਾ, ਅੱਜ ਉਹ ਸਾਰੇ ਇੱਕ ਦੂਜੇ ਚਾਹੇ ਉਹ ਹਿੰਦੂ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਉਹ ਸਿੱਖ ਨੇ, ਚਾਹੇ ਉਹ ਜੈਨੀ ਨੇ, ਬੋਧੀ ਨੇ, ਪਾਰਸੀ ਨੇ, ਬਿਆਸੀਏ ਨੇ, ਨਿਰੰਕਾਰੀ ਨੇ, ਸਰਸੇ ਨੇ, ਕੋਈ ਸਾਰੇ ਲੋਕ ਅੱਜ ਇੱਕ ਦੂਜੇ ਦੀ ਮਦਦ ਕਰਨ ਦੇ ਉੱਤੇ ਲੱਗੇ ਹੋਏ ਨੇ।
ਹੂੰ ਜੀ ਹੂੰ ਹੂੰ
ਇਸ ਕਰਕੇ ਇਹਨਾਂ ਰਾਜਨੀਤਿਕ ਜਿਹੜੇ ਲੀਡਰ ਨੇ, ਇਹਨਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਨੇ, ਇਹਨਾਂ ਤੋਂ ਇਹ ਬਾਜ਼ ਆ ਜਾਣ ਤਾਂ ਕਿ ਭਾਈਚਾਰਕ ਸਾਂਝ ਹੈ ਜਿਹੜੀ ਪੰਜਾਬ ਦੀ, ਉਹ ਕਿਤੇ ਖਤਮ ਨਾ ਹੋਵੇ ਜਾਂ ਇਹਨਾਂ ਦਾ ਖਤਮ ਕਰਨ ਦੇ ਵਿੱਚ ਕੋਈ ਰੋਲ ਨਾ ਹੋਵੇ।
ਹੂੰ ਜੀ, ਇੱਥੇ ਹੀ ਨਾਲ ਹੀ ਕਈ ਅਫਵਾਹਾਂ ਦੇ ਵਿੱਚ ਇੱਕ ਖਬਰ ਹੈ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਕਹਿ ਰਹੇ ਸੀ ਕਿ ਪ੍ਰਸ਼ਾਸਨ ਦੇਖ ਰਿਹਾ ਪੰਜਾਬ ਦੇ ਮੂੰਹ ਦੇ ਵੱਲ, ਕਦੋਂ ਪੰਜਾਬ ਦੀਆਂ ਜਥੇਬੰਦੀਆਂ ਜਾਂ ਫਿਰ ਕੋਈ ਐਨਜੀਓ ਸਰਕਾਰ ਦੇ ਕੋਲੋਂ ਮਦਦ ਮੰਗੇਗੀ ਕੁਝ ਪੈਸੇ ਦੀ ਜਾਂ ਰਾਸ਼ਨ ਦੀ। ਤਾਂ ਪੰਜਾਬ ਦੇ ਕੋਲੇ ਕਹਿੰਦੇ ਨੇ ਕਿ ਪੰਜਾਬ ਹਰਿਆ ਭਰਿਆ ਤੇ ਪਰਮਾਤਮਾ ਦੀ ਇੱਥੇ ਇੰਨੀ ਕੁ ਮਿਹਰ ਹੈ ਕਿ ਕੋਈ ਭੁੱਖਾ ਸੌਂਦਾ ਹੀ ਨਹੀਂ, ਤੇ ਹਲੇ ਤੱਕ ਜਿਹੜਾ ਰਾਸ਼ਨ ਹੈ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਵੀਡੀਓਜ਼ ਪਾ ਕੇ ਕਿ ਰਾਸ਼ਨ ਇੰਨਾ ਨਾ ਭੇਜਿਆ ਜਾਵੇ।
ਦੇਖੋ ਜੀ ਮਤ
ਤੇ ਇਸ ਦੇ ਬਾਰੇ ਤੁਹਾਨੂੰ ਕੀ ਲੱਗਦਾ ਕਿ ਜਿੱਥੇ ਪੰਜਾਬ ਸਰਕਾਰ ਨੂੰ ਘਰ ਘਰ ਰੋਟੀ ਜਾਂ ਮੈਡੀਸਨ ਮੁਹੱਈਆ ਕਰਵਾਉਣੀ ਚਾਹੀਦੀ ਸੀ, ਉਹ ਸੰਸਥਾਵਾਂ ਨੇ ਕੀਤੀ ਹੈ?
ਦੇਖੋ ਜੀ, ਗੱਲ ਇਹ ਹੈ ਵੀ ਕੱਲਾ ਰਾਸ਼ਨ ਤੇ ਨਾਲ ਮਸਲਾ ਹੱਲ ਨਹੀਂ ਹੋਣਾ। ਕਾਫੀ WhatsApp ਤੇ ਜਾਂ ਮਤਲਬ ਵੀਡੀਓਜ਼ ਦੇ ਵਿੱਚ ਆਪਾਂ ਕਈ ਚੀਜ਼ਾਂ ਦੇਖਦੇ ਹਾਂ ਜਿਹਦੇ ਵਿੱਚ ਉਹਨਾਂ ਨੇ ਮੰਗ ਵੀ ਕੀਤੀ ਹੈ, ਮਤਲਬ ਸਾਨੂੰ ਉਧਰਲੇ ਪਾਸੇ ਵੀ ਧਿਆਨ ਦੇਣਾ ਚਾਹੀਦਾ ਹੈ।
ਜੀ। ਹੂੰ
ਜੋ ਚੀਜ਼ਾਂ ਲੇਡੀਜ਼ ਵਾਸਤੇ ਨੇ ਜਾਂ ਜੋ ਬੱਚਿਆਂ ਵਾਸਤੇ ਨੇ ਜਾਂ ਜੋ ਮੈਡੀਸਨ ਨੇ, ਮਤਲਬ ਇਹਨਾਂ ਵੱਲ ਧਿਆਨ ਦੇ ਕੇ ਉਹਨਾਂ ਨੂੰ, ਕਿਉਂਕਿ ਮੱਛਰ ਬਹੁਤ ਜ਼ਿਆਦਾ ਹੈ, ਜਾਨਵਰ ਜੰਗਲੀ ਜਿਹੜੇ ਇਹ ਲੜਨ ਵਾਲੇ ਸੱਪ ਵਗੈਰਾ, ਡੱਡੂ ਵਗੈਰਾ, ਕੋਰ ਕਿਰਲੀਆਂ, ਹੋਰ ਕਿਸ ਤਰ੍ਹਾਂ ਦੇ ਕੀੜੇ ਮਕੌੜੇ ਨੇ ਜਿਹੜੇ ਕਾਫੀ ਹੈਗੇ ਆ।
ਹੂੰ ਹੂੰ ਜੀ। ਹੂੰ
ਇਸ ਕਰਕੇ ਮਤਲਬ ਇਹਨਾਂ ਚੀਜ਼ਾਂ ਤੋਂ ਬਚਾਓ ਵਾਸਤੇ ਮੱਛਰਦਾਨੀਆਂ ਉਹ ਕਾਫੀ ਕਹੀ ਜਾਂਦੇ ਨੇ ਤੇ ਲੋਕ ਦੇ ਵੀ ਰਹੇ ਨੇ।
ਜੀ। ਹੂੰ
ਤੇ ਉਹਨਾਂ ਨੇ ਮਤਲਬ ਰਾਸ਼ਨ ਨੂੰ ਇਹ ਗੱਲ ਕਹੀ ਹੈ ਵੀ ਰਾਸ਼ਨ ਸਾਡੇ ਕੋਲੇ ਹਫ਼ਤੇ ਦਸ ਦਿਨ ਦਾ ਹੈਗਾ, ਮਤਲਬ ਸਾਨੂੰ ਹੋਰ ਚੀਜ਼ਾਂ ਦੀ ਜਿਹੜੀ ਜ਼ਰੂਰਤ ਹੈ ਉਹ ਚੀਜ਼ਾਂ ਦਿੱਤੀਆਂ ਜਾਣ।
ਹੂੰ ਜੀ ਜੀ ਜੀ।
ਗੱਲ ਕਰ ਮੈਡਮ, ਕੁਝ ਲੋਕ ਕਾਲੀਆਂ ਭੇਡਾਂ ਵਿੱਚ ਇਸ ਤਰ੍ਹਾਂ ਦੀਆਂ ਨੇ ਵੀ ਉਹਦੀ ਕਾਲਾ ਬਾਜ਼ਾਰੀ ਜਾਂ ਉਹਨੂੰ ਸਟੋਰ ਕਰਨ ਦੇ ਵਿੱਚ ਰੁੱਝੀਆਂ ਹੋਈਆਂ ਨੇ ਜਾਂ ਇਕੱਠਾ ਕਰਕੇ ਉਹਨੂੰ ਵੇਚਣ ਵਾਲੇ ਪਾਸੇ ਧਿਆਨ ਦੇਈ ਜਾਂਦੇ ਨੇ।
ਹੂੰ ਹੂੰ ਹੂੰ
ਕਈ ਵਾਰੀ ਲੋੜਵੰਦ ਬੰਦੇ ਕੋਲੇ ਨਹੀਂ ਪਹੁੰਚਿਆ ਜਾਂਦਾ। ਉਹ ਕੋਸ਼ਿਸ਼ ਧਰਮ ਤਾਂ ਆਪਣਾ ਇਹ ਬਣਦਾ ਵੀ ਅਸੀਂ ਉਹਦੇ ਤੱਕ ਮਾਲ ਸਪਲਾਈ ਕਰੀਏ, ਚਾਹੇ ਆਟਾ ਹੈ, ਚਾਹੇ ਰਾਸ਼ਨ ਹੈ, ਚਾਹੇ ਕੋਈ ਕੱਪੜਾ ਲੀੜਾ, ਚਾਹੇ ਕੋਈ ਬੱਚਾ, ਜੋ ਵੀ ਬੱਚੇ ਬੈਠੇ ਨੇ ਜਾਂ ਜੋ ਮਤਲਬ ਉਰਾਂ ਪਰਾਂ ਦੂਰ ਦਰਾਜ਼ ਬੈਠੇ ਨੇ, ਉੱਥੇ ਤਾਈਂ ਇਹ ਸਪਲਾਈ ਕੀਤੀ ਜਾਣੀ ਚਾਹੀਦੀ ਹੈ।
ਪਹੁੰਚਾਈਏ। ਜੀ। ਹੂੰ
ਸਾਡੀਆਂ ਧਾਰਮਿਕ ਸੰਸਥਾਵਾਂ, ਸਾਡੀਆਂ ਰਾਜਨੀਤਿਕ ਤੇ ਮਤਲਬ ਕਾਫੀ ਨੇ। ਇੱਕ ਦਲ ਖਾਲਸਾ ਵਾਲੇ ਨੇ ਪਰਮਜੀਤ ਸਿੰਘ ਮੰਡ, ਉਹਨਾਂ ਨੇ ਕਿਹਾ ਵੀ ਇਹ ਚੀਜ਼ ਹੈ ਜਿਹੜੀ ਇਹ ਲੰਮਾ ਟਾਈਮ ਥੋੜਾ ਜਿਹਾ ਚੱਲਣ ਵਾਲੀ ਹੈਗੀ ਹੈ, ਇਹਦੇ ਕਰਕੇ ਸਾਨੂੰ ਜਿਹੜਾ ਇਹ ਦਾਨ ਵਾਲਾ ਸਿਸਟਮ ਹੈ ਇਹਨੂੰ ਵਿਉਂਤਬੰਦੀ ਕਰਨੀ ਚਾਹੀਦੀ ਹੈ।
ਹੂੰ
ਵਿਉਂਤਬੰਦੀ ਦੇ ਹਿਸਾਬ ਨਾਲ ਮਤਲਬ ਇਹਦੀ ਸਪਲਾਈ ਹੋਵੇ। ਕੁਝ ਸੰਸਥਾਵਾਂ ਵੱਡੀਆਂ ਨੇ, ਕੁਝ ਸੰਸਥਾਵਾਂ ਛੋਟੀਆਂ ਨੇ, ਸਾਰੀਆਂ ਰਲ ਮਿਲ ਬੈਠ ਕੇ ਕੋਈ ਕਿਤੇ ਕੋਈ ਕਿਤੇ ਮਤਲਬ ਇਸ ਤਰ੍ਹਾਂ ਹੋਵੇ, ਇਹ ਨਾ ਹੋਵੇ ਵੀ ਉਹ ਸੰਸਥਾ ਵੀ ਚੱਕੀ ਫਿਰਦੀ ਹੈ, ਉਹ ਸੰਸਥਾ ਵੀ ਚੱਕੀ ਫਿਰਦੀ ਹੈ।
ਜੀ। ਹੂੰ ਜੀ।
ਇਸ ਤਰ੍ਹਾਂ ਨਾਲ ਇੱਕ ਥਾਂ ਜ਼ਿਆਦੇ ਹੋ ਜਾਂਦਾ, ਇੱਕ ਥਾਂ ਛੋਟ ਪੈ ਜਾਂਦੀ ਹੈ। ਮਤਲਬ ਉਹਨਾਂ ਨੇ ਬੜੇ ਸੋਹਣੇ ਵਿਚਾਰ ਪੇਸ਼ ਕੀਤੇ ਨੇ।
ਜੀ।
ਤੇ ਇੱਕ ਐਤਕੀ ਸਰਕਾਰ ਵੱਲੋਂ ਵੀ ਇਹ ਹੋ ਗਿਆ ਵੀ ਜਿਹੜਾ ਰੇਤਾ ਹੁੰਦਾ ਸੀਗਾ ਜਦੋਂ ਵਾਹਨ ਦੇ ਵਿੱਚ ਰੇਤਾ ਚੜ ਜਾਂਦਾ ਸੀ, ਉਹ ਰੇਤਾ ਨਾ ਤਾਂ ਜ਼ਿਮੀਂਦਾਰ ਨੂੰ ਚੱਕਣ ਦਿੰਦੇ ਸੀ, ਨਾ ਸਰਕਾਰ ਚੱਕਦੀ ਸੀ, ਨਾ ਉਹਨੂੰ ਵਿਕਦਾ ਵੀ।
ਹੂੰ
ਹੁਣ ਇਹ ਸਰਕਾਰ, ਪੰਜਾਬ ਸਰਕਾਰ ਐਲਾਨ ਕਰਨ ਵਾਲੀ ਹੈ, ਮਾਨ ਸਾਹਿਬ ਇੱਕ ਅੱਧੇ ਦਿਨ 'ਚ ਹੀ ਐਲਾਨ ਕਰ ਦੇਣਗੇ ਵੀ ਜਿਹੜਾ ਉਹ ਰੇਤਾ ਉਹ ਜ਼ਿਮੀਂਦਾਰ ਵੇਚ ਸਕਦਾ, ਜਿਹਦੇ ਵਾਹਣ ਦੇ ਵਿੱਚ ਉਹ ਰੇਤਾ ਹੈਗਾ, ਉਹ ਨਾਲੇ ਤਾਂ ਰੇਤ ਵਾਹਣ ਵਿਹਲਾ ਹੋ ਜੂ ਅਗਲੀ ਫਸਲ ਵਾਸਤੇ, ਤੇ ਨਾਲੇ ਉਹਦੀ ਜਿਹੜੀ ਕੋਈ ਮਾਇਆ ਇੱਕ ਮਾੜੀ ਮੋਟੀ ਮਦਦ ਹੈ ਉਹ ਹੋ ਸਕਦੀ ਹੈ।
ਹੂੰ ਹੂੰ ਹੂੰ
ਮਤਲਬ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਨੇ ਸਰਕਾਰਾਂ ਨੂੰ ਲੈਣੇ ਚਾਹੀਦੇ ਨੇ।
ਜੀ
ਆਪਸੀ ਵੈਰ ਵਿਰੋਧ, ਇੱਕ ਦੂਜੇ ਨੂੰ ਬਿਆਨਬਾਜ਼ੀ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਚੱਲਦੀ ਹੈ, ਇਸ ਚੀਜ਼ ਤੋਂ ਪਿੱਛੇ ਹਟ ਕੇ ਲੋਕਾਂ ਦੀ ਸਹੀ ਮਾਇਨਿਆਂ ਦੇ ਵਿੱਚ ਬਾਂਹ ਫੜਨੀ ਚਾਹੀਦੀ ਹੈ। ਕੱਲ ਨੂੰ ਮੋਦੀ ਸਾਹਿਬ ਵੀ ਆ ਰਹੇ ਨੇ, ਠੀਕ ਹੈ, ਅੱਜ ਤੱਕ ਮੋਦੀ ਸਾਹਿਬ ਵੱਲੋਂ ਕੋਈ ਐਲਾਨ ਨਹੀਂ ਕੀਤਾ ਗਿਆ, ਲੋਕ ਥੋੜਾ ਜਿਹਾ ਮਹਿਸੂਸ ਕਰੀ ਜਾਂਦੇ ਨੇ ਵੀ ਅਸੀਂ ਬੇਗਾਨਾ, ਸਾਨੂੰ ਬੇਗਾਨਾ ਸਮਝ ਰਹੇ ਨੇ।
ਹੂੰ ਹੂੰ
ਗੱਲ ਕਰ ਕੱਲ ਨੂੰ ਮੋਦੀ ਸਾਹਿਬ ਆ ਕੇ ਜਿਹੜਾ ਆਪਣਾ ਸਿਰ ਦੇ ਉੱਤੇ ਚੜਿਆ ਹੋਇਆ ਉਲਾਂਭਾ ਹੈ ਉਹ ਜ਼ਰੂਰ ਲਾਹ ਕੇ ਜਾਣਗੇ। ਮੈਂ ਇਹ ਗੱਲ ਤੁਹਾਨੂੰ ਵਿਸ਼ਵਾਸ ਨਾਲ ਮਤਲਬ ਕਹਿਣੀ ਚਾਹੁੰਦਾ।
ਜੀ ਰਜਿੰਦਰ ਜੀ, ਪਰ ਉੱਥੇ ਹੀ ਕਹਿੰਦੇ ਨੇ ਕਿ ਘਰ ਕਾ ਘਰ ਕਾ ਬੇਦੀ ਲੰਕਾ ਢਾਈ। ਜਦੋਂ ਕਿਸੇ ਗੱਲ ਦੇ ਕਹਿੰਦੇ ਭੇਤ ਹੁੰਦਾ ਨਾ ਸਾਨੂੰ ਅੰਦਰ ਦੇ ਬੰਦੇ ਨੂੰ ਹੁੰਦਾ, ਤੇ ਜਦੋਂ ਸੋਸ਼ਲ ਮੀਡੀਆ ਤੇ ਚੀਜ਼ ਆ ਜਾਵੇ, ਵਾਇਰਲ ਹੋ ਜਾਵੇ, ਤਾਂ ਉਹ ਜ਼ਰੂਰ ਇੱਕ ਹੰਗਾਮਾ ਤੇ ਮੁੱਦੇ ਦਾ ਮਸਲਾ ਜਿਹੜਾ ਬਣ ਜਾਂਦਾ ਹੈ। ਤੇ ਭਗਵੰਤ ਮਾਨ ਜੀ ਦੇ ਭਰਾ ਨੇ ਇੱਕ ਮੁੱਦੇ ਤੇ ਪੋਸਟ ਸਾਂਝੀ ਕੀਤੀ ਸੀ ਕਿ ਜਿਹੜਾ ਢਾਈ ਸੌ ਕਰੋੜ ਰੁਪਈਆ ਜਿਹੜਾ ਕਿ ਸਾਡੇ ਜਲ ਸਰੋਤ ਦੇ ਲਈ ਆਇਆ ਸੀਗਾ, ਤੇ ਜੇਕਰ ਉਹ ਪਹਿਲਾਂ ਲੱਗਿਆ ਹੁੰਦਾ ਤਾਂ ਸ਼ਾਇਦ ਅੱਜ ਹੜ੍ਹ ਦੇ ਹਾਲਾਤ ਨਾ ਹੁੰਦੇ। ਫਿਰ ਉਹ ਪੈਸਾ ਹੈ ਕਿੱਥੇ ਹੈ?
ਮੈਡਮ ਗੱਲ ਇਹ ਹੈ, ਦੇਖੋ ਜਿਹੜੇ ਹੁਣ ਇਹ ਹਿਸਾਬ ਕਿਤਾਬ ਦਾ ਮੌਕਾ ਨਹੀਂ ਹੈ, ਹੁਣ ਆਪਣੀ ਪਬਲਿਕ ਦੀ ਸੇਵਾ ਜਾਂ ਕਰਨ ਦਾ ਮੌਕਾ ਹੈ, ਹਿਸਾਬ ਆਪਾਂ ਬਾਅਦ ਵਿੱਚ ਕਰਾਂਗੇ। ਜੇ ਚਲੋ ਪੰਜਾਬ ਦੇ ਵਿੱਚ ਤਾਂ ਪੈਸਾ ਨਹੀਂ ਲੱਗਿਆ, ਇਹ ਤਾਂ ਹਿਮਾਚਲ 'ਚ ਵੀ ਆ ਰਹੇ ਨੇ, ਜੰਮੂ ਕਸ਼ਮੀਰ 'ਚ ਵੀ ਆ ਰਹੇ ਨੇ, ਰਾਜਸਥਾਨ 'ਚ ਵੀ ਆ ਰਹੇ ਨੇ।
ਪਰ ਰਜਿੰਦਰ ਜੀ, ਗੱਲ ਗੱਲ ਇਹ ਹੈ ਕਿ ਹਿਮਾਚਲ ਪ੍ਰਦੇਸ਼ ਤਾਂ ਚਲੋ ਵਾਦੀਆਂ ਨੇ, ਪਹਾੜ ਨੇ, ਉੱਥੇ ਜਿੰਨਾ ਕੁ ਤੁਸੀਂ ਰੋਕ ਦੇ ਲਈ ਆਪਣਾ ਪ੍ਰਬੰਧ ਕਰਦੇ ਹੋ, ਅਕਸਰ ਕੁਦਰਤ ਕਹਿਰ ਮਚਾ ਹੀ ਦਿੰਦੀ ਹੈ। ਪਰ ਇੱਥੇ ਜਿਹੜੇ ਬੰਨ ਅਸੀਂ ਕਹਿੰਦੇ ਨੇ ਕਿ ਸ਼ੰਭੂ ਬਾਰਡਰਾਂ ਦੇ ਉੱਤੇ ਸੀਮੈਂਟ ਦੇ ਜਿਹੜੇ ਪਿੱਲਰ ਖੜੇ ਕਰ ਦਿੱਤੇ ਗਏ ਸੀ ਮਾਨ ਸਰਕਾਰ ਦੇ ਵੱਲੋਂ ਜਾਂ ਕਿਸੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਜਦੋਂ ਇਹਨਾਂ ਨੂੰ ਪਤਾ ਸੀ ਕਿ ਮਾਹੌਲ ਇੰਨਾ ਹਿਮਾਚਲ ਦੇ ਵਿੱਚ ਇਸ ਤਰ੍ਹਾਂ ਦੀਆਂ ਆ ਰਹੀਆਂ ਨੇ ਅਫਵਾਹਾਂ ਉੱਡ ਰਹੀਆਂ ਨੇ ਜਾਂ ਫਿਰ ਇੰਨੀ ਕਰੋਪੀ ਆ ਗਈ ਹੈ ਕੁਦਰਤ ਦੀ, ਤੇ ਸ਼ਾਇਦ ਉਹ ਬੰਨ ਇੱਥੇ ਬਣਾਏ ਹੁੰਦੇ, ਲੋਕਾਂ ਦਾ ਵੀ ਇਹੀ ਕਹਿਣਾ ਕਿ ਉਹ ਬੰਨ ਇੱਥੇ ਬਣਾਏ ਹੁੰਦੇ ਤਾਂ ਅੱਜ ਇਹ ਚੀਜ਼ ਨਾ ਹੁੰਦੀ।
ਦੇਖੋ ਜੀ, ਹਾਂ, ਇਹ ਇਹ ਗੱਲ ਹੈਗੀ ਹੈ ਜੀ।
ਜੀ
ਗੱਲ ਕਰ ਕੀ ਹੈ ਨਾ ਜੀ, ਜਿਹੜਾ ਸੈਂਟਰ ਸਰਕਾਰਾਂ ਹੁੰਦੀਆਂ ਨੇ ਜਦੋਂ ਪੈਸੇ ਦਿੰਦੀਆਂ ਨੇ ਉਸ ਚੀਜ਼ ਨੂੰ ਉਹ ਮਤਲਬ ਹੋਰ ਥਾਂ ਲਾਉਣ ਨਹੀਂ ਦਿੰਦੀਆਂ।
ਹੂੰ ਜੀ ਹੂੰ
ਇਸ ਕਰਕੇ ਠੀਕ ਹੈ ਵੀ ਸਰਕਾਰ ਦੀ ਥੋੜੀ ਜੀ ਜਿਹੜਾ ਪਿੱਛੇ ਹਾਂ ਪਿੱਛੂ ਪਿਛਾਂ ਖਿੱਚੂ ਸੋਚ ਜਾਂ ਤਜਰਬਾ ਦੀ ਘਾਟ ਆ ਨਾ, ਇਹ ਜ਼ਰੂਰ ਰੜਕਦੀ ਹੈਗੀ ਹੈ।
ਅਣਗਹਿਲੀ ਹੈ। ਹੂੰ ਹੂੰ ਜੀ
ਇਹ ਗੱਲ ਕਰ ਵੀ ਪ੍ਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਜੇ ਆਪਾਂ ਕੱਲੀ ਸਰਕਾਰ ਨੂੰ ਗਾਲਾਂ ਦੇਈ ਜਾਈਏ ਜਾਂ ਸਰਕਾਰ ਦੀ ਨੁਕਤਾਚੀਨੀ ਕਰੀ ਜਾਈਏ, ਇਹ ਵੀ ਠੀਕ ਨਹੀਂ, ਕਿਉਂਕਿ ਜਿਹੜਾ ਸਮਾਂ ਹੁਣ ਸਰਕਾਰ ਦੀ ਮਦਦ ਲੈਣ ਦਾ ਸਮਾਂ ਮੂਹਰੇ ਜ਼ਿਆਦਾ ਸ਼ੁਰੂ।
ਬਿਲਕੁਲ। ਹੂੰ ਹੂੰ
ਹੁਣ ਤਾਂ ਸਮਾਜਿਕ ਸੰਸਥਾਵਾਂ, ਸਾਡੀਆਂ ਧਾਰਮਿਕ ਸੰਸਥਾਵਾਂ ਇਹ ਮਦਦ ਕਰ ਰਹੀਆਂ ਨੇ, ਹੋਰ ਨੇ ਐਨ ਜੀ ਓ ਨੇ। ਇਹ ਮਤਲਬ ਮੂਹਰਲੇ ਸਮੇਂ ਦੇ ਵਿੱਚ ਜਦੋਂ ਕਿਸਾਨ ਕਿਸਾਨ ਦੇ ਘਰ ਢਹਿ ਗਏ, ਕਿਸਾਨਾਂ ਦੇ ਪਸ਼ੂ ਚਲੇ ਗਏ, ਕਿਸਾਨ ਦੀ ਫਸਲ ਹੋ ਗਈ, ਜੋ ਜ਼ਮੀਨ ਸੀ ਉਹਦੇ ਚ ਰੇਤਾ ਚੜ੍ਹ ਗਿਆ, ਉਦੋਂ ਮਦਦ ਦੀ ਲੋੜ ਹੈ।
ਹੂੰ
ਸਾਡਾ ਫਰਜ਼ ਬਣਦਾ ਵੀ ਅਸੀਂ ਸਰਕਾਰ ਨਾਲ ਮਿਲਾਪ ਰੱਖ ਕੇ ਲੋਕਾਂ ਦੇ ਕੰਮ ਕਰਾਉਣ ਵਾਸਤੇ ਇਹ ਸਰਕਾਰ ਦਾ ਸਹਿਯੋਗ ਦਈਏ। ਜਿੱਥੇ ਕਿਤੇ ਸਰਕਾਰ ਦੀ ਕਮੀ ਹੈ ਉਹਨੂੰ ਮਤਲਬ ਬਿਨਾਂ ਪ੍ਰੈਸ ਤੋਂ, ਬਿਨਾਂ ਇਸ ਤਰ੍ਹਾਂ ਦੀ ਰੌਲਾ ਪਾਏ ਤੋਂ ਉਹਦੇ ਧਿਆਨ ਦੇ ਵਿੱਚ ਲਿਆਈਏ, ਤਾਂ ਕਿ ਜਿਹੜੇ ਸਾਡੇ ਭਰਾ ਅੱਜ ਤਰਾਸਦੀ ਦੇ ਵਿੱਚ ਬੈਠੇ ਨੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਹੀ ਟਰੈਕ ਦੇ ਉੱਤੇ ਚੱਲ ਸਕੇ।
ਜੀ ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਰਜਿੰਦਰ ਜੀ ਮਾਨਸਾ ਤੋਂ। ਸੋ ਅਕਸਰ ਹੀ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਜਿਹੜੇ ਵਿਚਾਰ ਨੇ ਉਹ ਜ਼ਰੂਰ ਸਾਂਝੇ ਕਰਦੇ ਨੇ। ਤਾਂ ਇਹਨਾਂ ਨੇ ਇੱਕ ਬਹੁਤ ਹੀ ਬਾਕਮਾਲ ਗੱਲ ਕਹੀ ਹੈ ਕਿ ਪੰਜਾਬ ਦੀ ਨੌਜਵਾਨੀ ਨੂੰ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਸੀ ਨਸ਼ਿਆਂ ਨੂੰ ਲੈ ਕੇ, ਕਿ ਪੰਜਾਬ ਦੇ ਨੌਜਵਾਨ ਨੇ ਜਿਹੜੇ ਨਸ਼ਿਆਂ ਦੇ ਵਿੱਚ ਧਸੇ ਹੋਏ ਨੇ, ਨਸ਼ਿਆਂ ਨੂੰ ਲੈ ਕੇ ਇਸ ਤਰ੍ਹਾਂ, ਨਸ਼ਿਆਂ ਨੂੰ ਲੈ ਕੇ ਉਸ ਤਰ੍ਹਾਂ, ਤਾਂ ਜਾਂ ਫਿਰ ਚੋਰੀਆਂ, ਡਕੈਤੀਆਂ, ਗੈਂਗਸਟਰ ਦੇ ਵਿੱਚ ਜਿਹੜੇ ਪੰਜਾਬ ਦੀ ਜਵਾਨੀ ਨੂੰ ਅਕਸਰ ਹੀ ਦਿਖਾਇਆ ਜਾਂਦਾ ਸੀ। ਪਰ ਜੋ ਹੁਣ ਸਾਨੂੰ ਵੇਖਣ ਨੂੰ ਮਿਲਿਆ ਕਿ ਪੰਜਾਬ ਦੇ ਨੌਜਵਾਨ ਵੱਡੀ ਮਾਤਰਾ ਦੇ ਵਿੱਚ ਟਰੈਕਟਰ, ਟਰਾਲੀਆਂ, ਕਿਸੇ ਤੋਂ ਜਿੰਨੀ ਵੀ ਸੇਵਾ ਹੁੰਦੀ ਆ, ਸਾਰੇ ਉੱਥੇ ਜਾ ਕੇ ਨੌਜਵਾਨ ਦਿਨ ਰਾਤ ਸੇਵਾ ਕਰ ਰਹੇ ਨੇ। ਉਹੀ ਨੌਜਵਾਨ ਨੇ ਜਿਨ੍ਹਾਂ ਨੂੰ ਬਦਨਾਮ ਕੀਤਾ ਗਿਆ ਸੀ, ਉਹੀ ਪੋਲੀਟੀਕਲ ਬੰਦੇ ਨੇ ਜਿਨ੍ਹਾਂ ਨੇ ਕਿ ਚਿੱਟੇ ਕੁੜਤੇ ਪਜਾਮੇ ਪਾ ਕੇ ਸਿਰਫ ਉੱਥੇ ਮੌਕੇ ਦਾ ਜਾਇਜ਼ਾ ਦੇਖਣ ਗਏ ਨੇ, ਪਰ ਕਿਸੇ ਨੇ ਉੱਥੇ ਮੋਢੇ ਨਾਲ ਮੋਢਾ ਲਾ ਕੇ ਕਿਸੇ ਨਾਲ ਕੰਮ ਨਹੀਂ ਕਰਵਾਇਆ। ਇਹ ਗੱਲ ਦੇਖਣ ਨੂੰ ਜ਼ਰੂਰ ਹੈ ਕਿ ਚਰਨਜੀਤ ਚੰਨੀ, ਕੁਲਦੀਪ ਸਿੰਘ ਧਾਲੀਵਾਲ ਤੇ ਹਰਜੋਤ ਸਿੰਘ ਬੈਂਸ, ਇਹਨਾਂ ਨੇ ਜ਼ਰੂਰ ਕੰਮ ਕੀਤਾ ਹੈ। ਹੋਰ ਵੀ ਕਾਫੀ ਲੀਡਰ ਨੇ ਜਿਨ੍ਹਾਂ ਦਾ ਅਸੀਂ ਨਾਮ ਨਹੀਂ ਲੈ ਸਕੇ, ਤੇ ਇਹਨਾਂ ਨੇ ਜ਼ਰੂਰ ਕੰਮ ਕੀਤਾ, ਇਹ ਨਹੀਂ ਹੈ ਕਿ ਕੰਮ ਨਹੀਂ ਕੀਤਾ, ਪਰ ਇਹ ਜ਼ਰੂਰ ਹੈ ਕਿ ਕਈ ਤਾਂ ਉੱਥੇ ਸਿਰਫ ਇੱਕ ਫੋਟੋਆਂ ਖਿਚਾਉਣ ਦੇ ਲਈ ਗਏ ਸੀ। ਜਿਵੇਂ ਕਿ ਕਾਫੀ ਸੈਲੀਬ੍ਰਿਟੀ ਐਵੇਂ ਦੇ ਨੇ, ਪਿੱਛੇ ਜੇ ਗੁਲਾਬ ਸਿੱਧੂ ਦਾ ਮੁੱਦਾ ਬੜਾ ਚੱਕਿਆ ਗਿਆ ਸੀਗਾ ਕਿ ਜਦ ਉਹ ਮੌਕਾ ਵੇਖਣ ਗਏ ਆ ਤਾਂ ਉਹਨਾਂ ਦੇ ਨਾਲ ਚਾਰ ਕਿਸ਼ਤੀਆਂ ਤੇ ਉਹਨਾਂ ਦੇ ਬਾਡੀਗਾਰਡ ਚਲੇ ਗਏ ਤੇ ਇੱਕ ਕਿਸ਼ਤੀ ਤੇ ਉਹ ਉੱਥੇ ਜਿਹੜੇ ਪਿੰਡ ਵਾਸੀ ਸੀ ਜਾਂ ਉਹਨਾਂ ਦੀ ਕੋਈ ਮਦਦ ਦੇ ਲਈ ਖਾਣਾ ਲੈ ਕੇ ਆਏ ਹੋਏ ਸੀ, ਉਹਨਾਂ ਦੇ ਵਿੱਚ ਇੱਕ ਰੋਸ ਪਾਇਆ ਗਿਆ ਸੀ ਕਿ ਅਸੀਂ ਇੱਥੇ ਸਵੇਰ ਦੇ ਤਿੰਨ ਵਜੇ ਦੇ ਖਾਣਾ ਪਕਾ ਰਹੇ ਹਾਂ, ਚਾਹ ਠੰਡੀ ਹੋ ਰਹੀ ਹੈ, ਖਾਣਾ ਵੇਸਟ ਹੋ ਰਿਹਾ ਹੈ। ਇਹਨਾਂ ਨੇ ਗੁਲਾਬ ਸਿੱਧੂ ਦੇ ਲਈ ਪਹਿਲਾਂ ਕਿਸ਼ਤੀ ਦੇ ਲਈ ਵੇਟ ਕੀਤੀ ਹੈ, ਉਸ ਤੋਂ ਬਾਅਦ ਜਦੋਂ ਗੁਲਾਬ ਸਿੱਧੂ ਆਉਂਦਾ ਹੈ ਉਹਨੂੰ ਲਿਜਾ ਕੇ ਉੱਥੇ ਘੁਮਾਇਆ ਗਿਆ ਜਾਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਉਣ ਦੇ ਲਈ ਹੀ ਸਿਰਫ ਉਹ ਜਿਹੜਾ ਡਰਾਮਾ ਸੀ, ਉਹ ਟਾਈਮ ਵੇਸਟ ਸੀ, ਉਹ ਕੀਤਾ ਗਿਆ। ਹਾਲਾਂਕਿ ਲੋਕ ਉੱਥੇ ਭੁੱਖੇ ਬੈਠੇ ਸੀ, ਉਹਨਾਂ ਤੱਕ ਜਿਹੜਾ ਖਾਣਾ ਸੀ ਉਹ ਪ੍ਰੋਪਰ ਟਾਈਮ ਦੇ ਨਾਲ ਨਹੀਂ ਪਹੁੰਚ ਸਕਿਆ। ਤੇ ਕਈ ਚੀਜ਼ਾਂ ਐਵੇਂ ਦੀਆਂ ਨੇ ਜੋ ਕਿ ਕਈ ਲੋਕ ਸਿਰਫ ਉੱਥੇ ਫੋਟੋਆਂ ਖਿਚਾਉਣ ਦੇ ਲਈ ਜਾਂਦੇ ਨੇ ਜਾਂ ਫਿਰ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੇ ਕਹਿੰਦੇ ਨੇ ਕਿ ਕਾਫੀ ਤਰੀਕੇ ਨੇ, ਜਦੋਂ ਕੋਈ ਚੀਜ਼ ਟ੍ਰੈਂਡਿੰਗ 'ਚ ਚੱਲ ਪੈਂਦੀ ਹੈ ਤਾਂ ਅਗਲਾ ਕਹਿੰਦਾ ਵੀ ਮੈਂ ਕਿਉਂ ਨਾ ਪਾਣੀ ਦੇ ਵਿੱਚ ਖੜ੍ਹ ਕੇ ਫੋਟੋ ਪਾਵਾਂ ਜਾਂ ਮੈਂ ਕਿਉਂ ਨਾ ਮੌਕੇ ਦਾ ਜਾਇਜ਼ਾ ਲੈਣ ਜਾਵਾਂ। ਤਾਂ ਇੱਕ ਦਿਨ ਜਾ ਕੇ ਤੁਸੀਂ ਉਸਨੂੰ ਇਹ ਨਹੀਂ ਕਹਿ ਸਕਦੇ ਕਿ ਜਿਵੇਂ ਜਿਹੜੇ ਉੱਥੇ ਲਗਾਤਾਰ ਸੇਵਾ ਕਰ ਰਹੇ ਨੇ, ਸਭ ਤੋਂ ਪਹਿਲਾਂ ਹੈ ਕਿ ਸਾਡਾ ਉਹਨਾਂ ਤੱਕ ਖਾਣਾ, ਦਵਾਈਆਂ ਤੇ ਇਹ ਚੀਜ਼ਾਂ ਉਹਨਾਂ ਦੀਆਂ ਜ਼ਰੂਰਤ ਦੀਆਂ ਜਿਹੜੀਆਂ ਕਿ ਪਹੁੰਚਾਈਆਂ ਜਾਣ, ਜਾਂ ਤਾਂ ਕਿ ਹੜ੍ਹ ਪੀੜਤ ਨੂੰ ਰਾਹਤ ਮਿਲ ਸਕੇ, ਉਹਨਾਂ ਦੀ ਸਮੱਗਰੀ ਸਮੇਂ ਸਿਰ ਉਹਨਾਂ ਕੋਲੇ ਪਹੁੰਚ ਸਕੇ। ਕਿਉਂਕਿ ਬਹੁਤ ਸਾਰੇ ਛੋਟੇ ਛੋਟੇ ਬੱਚੇ ਵੀ ਨੇ, ਜਿਹੜੇ ਕਿ ਭੁੱਖ ਬਰਦਾਸ਼ਤ ਨਹੀਂ ਕਰਦੇ। ਸਿਆਣਾ ਬੰਦਾ ਫਿਰ ਵੀ ਕਰ ਲੈਂਦਾ, ਪਰ ਜਦੋਂ ਛੋਟੇ ਬੱਚਿਆਂ ਦੀ ਗੱਲ ਆ ਜਾਂਦੀ ਹੈ, ਉਹਨਾਂ ਨੂੰ ਤਾਂ ਉਹੀ ਟਾਈਮ ਦੇ ਨਾਲ ਜਿਹੜਾ ਖਾਣ ਪੀਣ ਦਾ ਸਮਾਨ ਚਾਹੀਦਾ ਹੁੰਦਾ। ਸੋ ਇਹ ਬੇਨਤੀ ਹੈ ਕਿ ਪਲੀਜ਼ ਰਿਕੁਐਸਟ ਹੈ ਕਿ ਕੋਈ ਵੀ ਉੱਥੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੇ ਲਈ ਕਿਸ਼ਤੀਆਂ ਦੀ ਜਿਹੜੀ ਵਰਤੋਂ ਆ, ਦੁਰਵਰਤੋਂ ਨਾ ਹੋਵੇ, ਉਹਨਾਂ ਦੀ ਸਿਰਫ ਇੱਕ ਚੰਗੇ ਕੰਮ ਦੇ ਲਈ ਹੀ ਵਰਤੋਂ ਹੋਵੇ। ਸੋ ਦੋਸਤੋ, ਇਹ ਸੀ ਅੱਜ ਸਾਡਾ ਸ਼ਾਮ ਦਾ ਚਾਰ ਵਜੇ ਦਾ ਲਾਈਵ ਪ੍ਰੋਗਰਾਮ ਤੇ ਤੁਸੀਂ ਦੇਖਦੇ ਰਹੋ aone punjabi tv. ਮੈਨੂੰ ਦੇਵੋ ਇਜਾਜ਼ਤ।